ਸੜਕ ਸੁਰੱਖਿਆ ਫੋਰਸ ਵੱਲੋਂ ਨਵੇਂ ਨੰਬਰ ਦੀਆਂ ਲਾਈਆਂ ਫਲੈਕਸਾਂ। ਮਾਣਯੋਗ ਐਸਐਸਪੀ ਸੁਰੱਖਿਆ ਫੋਰਸ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਜੋ ਸਰਕਾਰੀ ਨੰਬਰ ਦਿੱਤੇ ਗਏ ਸਨ, ਉਹਨਾਂ ਦੀਆਂ ਫਲੈਕਸਾਂ ਬਣਾ ਕੇ ਅੱਜ ਲਾਈਆਂ ਗਈਆਂ ਹਨ। ਇਸ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਤਨਾਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਕੋਲ ਭਾਈ ਕਨ੍ਹਈਆ ਚੌਂਕ ਤੋਂ ਲੈ ਕੇ ਡੂਮਵਾਲੀ ਤੱਕ ਦਾ ਰੂਟ ਹੈ। ਜੇਕਰ ਕੋਈ ਵੀ ਡੂਮਵਾਲੀ ਤੋਂ ਲੈ ਕੇ ਭਾਈ ਕਨ੍ਹਈਆ ਚੌਂਕ ਤੱਕ ਕੋਈ ਵੀ ਘਟਨਾ ਘਟਦੀ ਹੈ ਤਾਂ ਸਾਡੀ ਟੀਮ ਮੌਕੇ ਤੇ ਪਹੁੰਚ ਕੇ ਹੱਲ ਕਰਦੀ ਹੈ। 112 ਇੱਕ ਹੀ ਨੰਬਰ ਹੋਣ ਕਾਰਨ ਸਾਨੂੰ ਬਹੁਤ ਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਲਈ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਹੋਰ ਨੰਬਰ 9781452304 ਜਾਰੀ ਕੀਤਾ ਗਿਆ ਹੈ। ਸਾਡੀ ਟੀਮ ਵੱਲੋਂ ਨਵੇਂ ਅਤੇ ਪੁਰਾਣੇ ਨੰਬਰ ਦੀਆਂ ਫਲੈਕਸਾਂ ਬਣਾ ਕੇ ਅੱਜ ਸੜਕ ਦੇ ਵੱਖ-ਵੱਖ ਥਾਵਾਂ ਦੀਆਂ ਇਲੈਕਸ਼ਨਾਂ ਤੇ ਲਾਈਆਂ ਗਈਆਂ ਹਨ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ city Kulwinder Singh, city Pawandeep Singh, LCT Arshdeep Kaur, ICT Jaspreet Kaur ਹਾਜ਼ਰ ਸਨ। Rangla Punjab ਤੋਂ ਚਰਨਜੀਤ ਮਿਸ਼ਾਣਾ ਦੀ ਰਿਪੋਰਟ।